ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਆਪਾਂ ਕੈਲਾਸ਼ ਕੋਲੇ ਆਏ ਹੋਏ ਸੀ, ਕੱਲ੍ਹ ਆ ਗਏ ਸੀ ਇੱਥੇ ਕੈਲਾਸ਼ ਦੀ ਕੰਬਾਈਨ ਰਪੇਅਰ ਕਰਨ ਵਾਸਤੇ। ਕੈਲਾਸ਼ ਨੇ ਆਪਾਂ ਨੂੰ ਬੁਲਾਇਆ ਸੀ ਇੱਥੇ ਤੇ ਇੱਧਰ ਖੜਾ ਕੈਲਾਸ਼।
राम राम।
और बढ़िया ਕੈਲਾਸ਼?
हाँ, बढ़िया। मामा से मिलो।
ਇੱਧਰ ਮਾਮਾ ਬੈਠਾ ਹੈ।
हाँ, वीडियो बनाया। नमस्कार।
ये नहीं है क्यों?
ਹੋਰ ਸੁਣਾਓ ਮਾਮਾ, क्या ਹਾਲ ਚਾਲ ਹੈ?
नहीं, नहीं।
बढ़िया।
हाँ, बढ़िया।
अरे, देखिए उधर से पानू।
कौन सी?
वो देवी वाला।
ਤੇ ਇੱਧਰ ਮੰਤਰੀ ਲੱਗਿਆ ਵਾ ਆਪਣਾ।
कर है रेंज?
हाँ, हाँ।
वो तो पेटी में है क्या?
ਮਸ਼ੀਨ ਖੋਲ੍ਹਣ, ਪੂਲੀ ਲੱਗਿਆ ਕੱਢਣ ਬਾਈ ਥ੍ਰੈਸ਼ਰ ਵਾਲੀ। ਆ ਕੇ ਆਪਾਂ ਨੇ ਮਸ਼ੀਨ ਖੋਲ੍ਹਤੀ। ਪ੍ਰੀਤ ਮਸ਼ੀਨ ਹੈ ਕੈਲਾਸ਼ ਕੋਲ। ਚੈਂਬਰ ਕੱਢਤਾ ਉੱਧਰ। ਆ ਦੇਖੋ, ਥੱਲੇ ਬਾਲਾ ਲਾ ਕੇ ਜਿਵੇਂ ਆਪਾਂ ਕੱਢਦੇ ਹੁੰਦੇ ਆ ਵਰਕਸ਼ਾਪ 'ਚ ਆਪਣੇ। ਕੈਲਾਸ਼ ਕੋਲੇ ਦੇਖੋ ਟਰੈਕਟਰ, ਟਰਾਲੀਆਂ, ਤਿੰਨ ਚਾਰ ਟਰੈਕਟਰ ਨੇ। ਕੱਲ੍ਹ ਅਸੀਂ ਨਾ ਪਰਸੋਂ ਤੁਰੇ ਸੀ ਸ਼ਾਮ ਨੂੰ, 10-11 ਵਜੇ ਟ੍ਰੇਨ ਆਈ ਸੀ। ਟ੍ਰੇਨ 'ਚ ਬੈਠੇ ਤੇ ਕੱਲ੍ਹ ਆਏ ਹਾਂ ਸ਼ਾਮ ਨੂੰ 3-4 ਵਜੇ ਇੱਥੇ ਆ ਗਏ ਸੀ। ਕੈਲਾਸ਼ ਸਾਨੂੰ ਜਾ ਕੇ ਗੱਡੀ 'ਚ ਲੈ ਕੇ ਆਇਆ। ਹਾਂ, ਨਟ ਖੋਲ੍ਹ ਲਾ।
राड पाऊँ क्या?
ਕੈਲਾਸ਼ ਦਾ ਭਾਈ ਹੈ।
नमस्कार।
ਹੋਰ बढ़िया?
बस बढ़िया। गेड़ा दे दूंगा मैं, आप पकड़ लेना। हाँ। चल। तू इसको
ਖੁੱਲ੍ਹ ਜੀ ਐ, ਥ੍ਰੈਸ਼ਰ ਨੂੰ ਫੜ ਕੇ ਫੜ ਲਓ। ਹੋਰ ਥ੍ਰੈਸ਼ਰ ਦੇ ਵਿੱਚ ਰਾਡ ਪਾ ਲਾ ਨਾ, ਰਾਡ ਫਸਾ ਦੇ ਯਾਰ ਮੰਤਰੀ। ਬਸ ਖੁੱਲ੍ਹ ਗਿਆ ਤਾਂ, ਜ਼ਿਆਦਾ ਟਾਈਟ ਤਾਂ ਹੁੰਦਾ ਨਹੀਂ। ਰਾਡਾਂ ਚੱਕ ਲਿਆ, ਉਹ ਪਈ ਹੈ।
पकड़ लीजिए।
जान दे।
ਪੂਲੀ ਕੱਢਦੀ ਹੈ ਬਾਈ, ਥ੍ਰੈਸ਼ਰ ਵਾਲੀ ਪੂਲੀ ਲੱਗੇ ਆ ਕੱਢਣ। ਥ੍ਰੈਸ਼ਰ ਕੱਢਦੀ ਹੈ ਬਾਹਰੇ।
चलो।
ਬਸ ਬਸ।
आ जाएगी, इसे आ जाएगी।
ਇਹ ਬਾਈ ਹੈ।
ਰਾਡ ਪਾਈਏ?
ਚੱਕ ਲਓ ਅਗਲਾ, ਇਹਦੇ ਉੱਪਰ ਰੱਖ।
कोई कोई लोड नहीं हो, चक लेंगे।
ਚੱਕ ਲਓ।
ਮੈਂ ਕਹਿੰਦਾ ਰਾਡ ਪਾ ਲੈਂਦੇ ਤੇ ਬਰਾਬਰ।
ਨਾ, ਕੋਈ ਚੱਕਰ ਨਹੀਂ, ਬਸ ਟਾਇਰ ਤੇ ਰੱਖ ਲਓ ਤੁਸੀਂ। ਕਿੱਥੇ ਗੁੜਕਾ ਲੈ ਕੇ ਆਵਾਂ?
रखी है। नहीं, बाहर रखी है।
ਚੱਲ ਚੱਕ ਲੈ। ਇਹ ਗਲਾਸ ਆਪਣੇ ਕੋਲ, ਹੱਥ ਨਾ ਥੱਲੇ ਦੇ ਜੀ। ਬਸ ਆ ਜਾ।
रखा।
ਯਾਰ।
बोरी डालेंगे इसके नीचे?
ਲੈ ਕੇ ਆਵਾਂ?
ये स्लिप व्लिप देख लेना इसकी, खत्म है कि क्या है। ये सुक्की पड़ी है ना ये।
और ਇਹ ਸੁੱਕੀ ਪਈ ਆ ਯਾਰ।
सुक्की है इसको। वैसे काम ग्रीस नहीं काम।
ਐਸੇ ਬੰਦੇ ਆ। ਇਹਦਾ ਚਾਰ ਕੱਟਰ ਪਿੱਛੇ ਨਾ ਛੋਟੀ ਲੱਗਦੀ ਹੈ। ਮੈਂ ਲੰਬੀ ਲੈ, ਕੋਈ ਗੱਲ ਨਹੀਂ, ਕੱਟ ਕੇ ਲੱਗ ਜਾਏਗੀ।
काट के लग जाएगी। ये कट गई है ना?
ਕੱਟ ਗਈ, ਨਵੀਂ ਲਾ ਦਾਂਗੇ ਪੂਰੀ ਪੂਰੀ ਕਰਕੇ ਨਾ, ਪੂਰੀ ਪੂਰੀ ਬਣਾ ਕੇ ਲਾ ਦਾਂਗੇ। ਇਹ ਢਿੱਲ ਨਹੀਂ ਇੰਨੀ ਚਾਹੀਦੀ ਤੇ ਢਿੱਲ ਐਸੇ ਝੂਟਾ ਮਾਰੀ ਜਾਂਦੀ ਹੈ ਫਿਰ।
ਗ੍ਰਾਈਂਡਰ ਲਾ ਕੇ ਲਾ ਦਾਂਗੇ। झूठा मारी जाती है।
ਪੂਲੀ ਕੱਢਤੀ ਆਪਾਂ ਨੇ।
ਇਹਦੇ ਕਟਰਾਂ ਦੇ ਪਾਣੀ ਪਾ ਦਵਾਂ ਵੀਰੇ?
ਸਾਫ਼ ਕਰ ਲੈ ਬਸ ਇਹਦਾ, ਦੂਜੀ ਲੋੜਾ ਉਹ ਪਾਣੀ ਪਾਉਣਾ, ਪਾਣੀ ਪਾ ਲੈ, ਡੀਜ਼ਲ ਪਾ ਲੈ।
डीजल लाऊं?
ਹਾਂ, ਡੀਜ਼ਲ ਲੈ ਕੇ ਅਗਲਾ। ਇਹ ਨਟ ਵੀ ਤਾਂ ਪਹਿਲਾਂ ਨਹੀਂ ਖੋਲਣੇ, ਇਹਨਾਂ ਨੂੰ ਡੀਜ਼ਲ ਲਾਈ ਪਹਿਲਾਂ।
ਠੀਕ ਹੈ ਜੀ। ਇਹਨਾਂ ਸਾਫ਼ ਕਰ।
ਡੀਜ਼ਲ ਲਾ ਕੇ ਉਰੇ ਉਹ ਨਾ ਤੋੜਨੀ ਵਿੱਚ। ਜੇ ਕਾਬਲਾ ਟੁੱਟ ਗਿਆ ਆਪਣੇ ਤਾਂ ਉੱਥੇ ਵਰਕਸ਼ਾਪ 'ਚ 100 ਹੱਲ ਆ, ਉਰੇ ਤਾਂ ਪੰਗਾ ਛਿੜ ਜੂ।
कैसे?
ਉਹ ਜਿਹੜੇ ਗੁਰਚਿਕ ਵਾਲੇ ਨਟ ਲੱਗੇ ਵੇ ਆ ਨਾ, ਇਹਨੂੰ ਕਿਹਾ ਪਹਿਲਾਂ ਮੈਂ ਡੀਜ਼ਲ ਲਾ ਇਹਨਾਂ ਨੂੰ ਸਾਰਿਆਂ ਨੂੰ। ਡੀਜ਼ਲ ਲਾ ਕੇ ਇਹਨਾਂ ਨੂੰ ਮੈਂ ਖੋਲੂੰਗਾ ਆਪ, ਤੈਂ ਨਹੀਂ ਇਹਨਾਂ ਨੂੰ ਹੱਥ ਲਾਉਣਾ।
ये पड़ा है।
ਥ੍ਰੈਸ਼ਰ ਤਾਂ ਪਿਆ ਬਾਈ ਵਧੀਆ। ਇੱਧਰ ਝੋਨਾ ਨਹੀਂ ਨਾ ਹੁੰਦਾ, ਜੀਰੀ ਨਹੀਂ ਹੁੰਦੀ। ਹਾਂ, ਉਹ ਲੈ ਲੈ ਮੰਤਰੀ,
ਉਹ ਲਿਆਉਂਦਾ ਵੀਰੇ। बोतल है, खाली बोतल?
ਬੋਤਲ ਲੈ ਕੇ ਨਾ। ਹਾਂ, ਛੋਟੀ ਬੋਤਲ ਦੇ ਦੇ ਗਲਾਸ।
उसमें तेल निकाल। ये बोतल क्या वो नाली वाला ही ला के रखा था मैंने।
ਅੱਛਾ, ਉਹ ਦੂਜਾ।
हाँ।
ਠੀਕ ਆ।
ये पड़ा।
ਸਮਾਨ ਤਾਂ ਸਾਰਾ ਰੱਖਿਆ ਹੋਇਆ ਗਲਾਸ ਨੇ। ਹਾਂ ਹਾਂ, ਇਹਦੇ ਨਾਲ ਲਾ ਦਾਂਗੇ। ਇਹ ਡੀਜ਼ਲ ਚੱਲ ਜਾਂਦਾ ਜੇ ਡੀਜ਼ਲ ਜ਼ਿਆਦਾ ਟਾਈਮ ਇਹ 'ਚ ਡੀਜ਼ਲ ਪਾ ਕੇ ਰੱਖਦੇ, ਖਰਾਬ ਵੀ ਹੋ ਜਾਂਦਾ ਇਹ।
हाँ। हो जाता है।
ਹਾਂ, ਖਰਾਬ ਹੋ ਜਾਂਦਾ ਇਹ। ਪਹਿਲਾਂ ਪਾਇਆ ਡੀਜ਼ਲ ਕਿ ਪਾਣੀ ਵਾਲਾ ਇਹ?
जाम हो जाता है।
ਜਾਮ ਨਹੀਂ, ਇਹ ਕੰਮ ਸੜ ਜਾਂਦਾ।
अच्छा, कट जाती है।
ਡੀਜ਼ਲ ਹਾਂ ਕੱਟ ਜਾਂਦਾ ਇਹ ਵਿੱਚ ਡੀਜ਼ਲ ਖਰਾਬ।
एक खोलो फिर।
ਖੋਲ ਦੇ, ਰਚ ਲੈਣ ਦੇ ਮਾੜਾ 2 ਮਿੰਟ ਤੇਲ। ਆ ਦੂਜਿਆਂ ਨੂੰ ਵੀ ਨਟਾ ਇਹਨਾਂ ਦਾ ਰਾਹ ਰਹਿ ਗਏ ਮੰਤਰੀ।
ਕਿਹੜਾ?
ਇਹਨਾਂ ਨੂੰ ਮਾਰ ਦੇ ਇੱਥੇ।
ਨਟ ਨੂੰ?
ਹਾਂ, ਨਟਾਂ ਨੂੰ ਮਾਰ ਦੇ। ਹਾਂ, ਇੱਥੇ ਮਾਰ ਦੇ, ਮਾਰ ਦੇ, ਮਾਰ ਦੇ। ਉੱਪਰ ਕਰਕੇ ਮਾਰਿਆ ਕਰ। ਇਹ ਕਿਹੜਾ ਆਪਣੇ ਕਸੇ ਉਹਨੇ ਖਬਰਾਂ ਕਿੰਨੇ ਕੁ ਟਾਈਟ ਟੂਟ ਕਸੇ ਪਏ ਹੋਣਗੇ।
ਹੁਣ ਇਹਨਾਂ ਤੇ ਮਾੜੀ ਮਾੜੀ ਸੱਟ ਲਾ ਦੀ ਉੱਤੇ। ਕੋਈ ਉਹ ਲੈ ਕੇ ਨਾ ਸੁੰਬਾ ਜਿਹਾ, ਬੈਰਿੰਗ ਕੱਟਣ ਵਾਲਾ ਰਾਡ ਜਿਹਾ। ਥ੍ਰੈਸ਼ਰ ਵਾਲੀਆਂ ਤਾਕੀਆਂ ਵੀ ਖੋਲ੍ਹ ਲੈ।
खोल ली थी वो तो, निकालनी थी खाली, ले, निकाल।
ਕੈਲਾਸ਼ ਲੱਗਿਆ ਵਾ ਬੈਰਿੰਗ ਕੱਢਣ ਬਾਈ। ਬੈਰਿੰਗ ਲੱਗੇ ਆ ਪੱਟਣ, ਪੂਲਰ ਕੱਸ ਕੇ ਰਾਡ ਲਾ ਕੇ। ਕੀ ਕਹਿਣਾ ਕੈਲਾਸ਼?
हैं?
ਸਾਡੇ ਕੋਲ ਤਾਂ ਬੰਦੇ ਹੀ ਬਹੁਤ ਆ ਜਾਂਦੇ ਇੱਥੇ ਮਿਲਣ ਵਾਲੇ।
ਬੰਦੇ ਬਹੁਤ ਆ।
ਮਾਮਾ ਬਹੁਤ ਖੁਸ਼ ਹੁੰਦਾ ਨਾ।
ਮਾਮਾ, ਹਾਂ ਯਾਰ, ਯਾਰ।
ਮਾਮੇ, ਸੁਣਾ ਕੋਈ ਬਾਤ।
बाबा तो फेमस है यार, तुम्हारा ही बाबा फेमस है। बाबा तो फेमस है भाई यार।
दुनिया में, मतलब वो तो सिंह मामो दे।
हाँ, मामो दे यार।
हाँ यार।
ਪਰ ਸਾਨੂੰ ਸਮਝ ਨਹੀਂ ਆਉਂਦੀ ਤੁਸੀਂ ਕੀ ਕਹੀ ਜਾਂਦੇ। ਹੈ ਨਾ ਕੈਲਾਸ਼? ਕੈਲਾਸ਼ ਸਾਡੀ ਗੱਲ ਸਮਝਦਾ।
ये कह रहा तुम कोई बात करो, मैं समझ में नहीं आई।
ਹਾਂ।
फिर फूल जाए ना करी माँ, उनके कई
ये कई रो कि तुम्हारा का एक सब काम उल्टा सुल्टा ना एक ऐसी राड होने।
हैं?
ਥ੍ਰੈਸ਼ਰ ਕੱਢਤਾ ਬਾਈ ਬਾਹਰੇ। ਤੇ ਆਪਾਂ ਹੁਣ ਘੁੰਮਦਾ?
ਹਾਂ।
ਕੋਈ ਨਹੀਂ, ਮੈਂ ਪਾਉਂਦਾ। ਹੈਗੀ ਆ 24 ਚਾਬੀ? ਨਹੀਂ?
ਹਾਂ, ਹੈਗੀ ਆ।
ਬਾਸਕਟ ਖੋਲ੍ਹ ਦਈਏ। ਦੇ ਚਾਬੀ। ਤੰਗਲੀ ਦੇ ਸਰੀਏ ਦੇਖੋ ਕਿੰਨੇ ਉੱਚੇ ਕਰੇ ਹੋਏ ਨੇ। ਖੜਾ ਯਾਰ, ਨਟ ਤਾਂ ਕਿੱਥੇ ਘੁੰਮਦਾ। ਚੱਲ। ਇਹ ਤਾਂ ਸਰੀਏ ਤਾਂ ਬਿਲਕੁਲ ਉਹਦੇ ਥ੍ਰੈਸ਼ਰ, ਉਹਦੇ ਆਪਣੇ ਸਟਾਪ ਵਾਕਰਾਂ ਦੇ ਨਾਲ ਰੱਖੇ, ਇਹ ਤਾਂ ਬਹੁਤ ਜ਼ਿਆਦਾ ਉੱਚੇ ਚੱਕੇ ਹੋਏ ਨੇ। ਤਾਂ ਹੀ ਇਹਦੀ ਫਿਰ ਵਾਪਸੀ ਵੱਧਦਾ, ਵਾਪਸੀ ਵਾਲੇ 'ਚ ਮਾਲ ਜ਼ਿਆਦਾ ਜਾਂਦਾ। ਉੱਪਰ ਦੀ ਸਟਾਪ ਵਾਕਰਾਂ ਦੇ ਤਾਂ ਬਹੁਤ ਘੱਟ ਜਾਂਦਾ ਹੋਣਾ ਮਾਲ, ਥੱਲੇ ਗਿਰੀ ਜਾਂਦਾ ਹੋਣਾ ਬਹੁਤ।
सोयाबीन दाने बहुत
ਦਾਣਾ ਤਾਂ ਤੋੜੇਗੀ ਫਿਰ। ਇਸੀਲਿਏ ਉਹ ਦੇਖੋ ਤੰਗਲੀ ਕਿੰਨੀ ਉੱਚੀ ਕਰੀ ਹੋਈ ਆ।
उससे?
ਹਾਂ, ਬਹੁਤ ਉੱਚੀ ਆ ਉਹ। ਜੋ ਸਰੀਏ ਲੱਗੇ ਆ ਨਾ ਉਹ।
सरिया नीचे।
ਹਾਂ, ਨੀਚੇ ਹੋਣਾ ਚਾਹੀਏ। ਦਾਣਾ ਨਹੀਂ ਟੁੱਟਣ ਦਿੰਦੇ ਆਪਾਂ। ਜੇ ਦਾਣਾ ਟੁੱਟ ਗਿਆ ਫਿਰ ਕਾਹਦੀ ਗੱਲ?
ਬਸ ਸੈਟਿੰਗ ਦੀ ਫਰਕ ਪੈ ਜਾਂਦਾ ਨਾ। ਹੁਣ ਪਤਾ ਨਹੀਂ ਹੁੰਦਾ ਬੰਦਿਆਂ ਨੂੰ, ਕੰਮ ਕਰਨ ਲੱਗ ਜਾਂਦੇ ਨੇ। ਅਗਲਾ ਕਹਿੰਦਾ ਮੈਨੂੰ ਆਉਂਦਾ ਕੰਮ ਕਰਨਾ, ਪਤਾ ਹੁੰਦਾ ਨਹੀਂ ਕਰਨਾ ਕਿਵੇਂ ਆ। ਖੋਲ੍ਹ ਕੇ ਚੀਜ਼ ਤਾਂ ਹਰੇਕ ਪਾ ਦਿੰਦਾ। ਮੈਨੂੰ ਦੱਸਦਾ ਸੀ, ਕਹਿੰਦਾ ਐਲੀਵੇਟਰ ਬਹੁਤ ਚੋਕ ਹੁੰਦਾ ਸੀ। ਚੋਕ ਤਾਂ ਹੋਣਾ ਹੀ ਆ, ਮਾਲ ਥੱਲੇ, ਸਾਰਾ ਮਾਲ ਥੱਲੇ ਲੰਘਦਾ। ਇਹ ਕਣਕ 'ਚ ਵੀ ਐਂ ਰੱਖੇ ਵੇ ਹੋਣੇ ਨੇ। ਹੋਰ
ਲਾ ਵੀਰੇ।
ਇਹ ਚੱਦਰ ਬਾਅਦ ਚ ਲਾਈ ਹੋਣੀ ਵੀ ਉੱਤੇ ਚੱਦਰ ਲਾ ਦਿੰਦੇ, ਜਾਂ ਤੰਗਲੀ ਉੱਚੀ ਆ, ਫਿਰ ਚੱਦਰ ਕੀ ਕਰੂਗੀ ਉੱਥੇ? ਇਹ ਤਾਂ ਬਹੁਤ ਥੱਲੇ ਦੀ ਮਾਲ ਸੀਪਾਂ ਤੇ ਦੀ ਜਾਂਦਾ ਹੁਣ, ਤਾਂ ਹੀ ਇਹਨਾਂ ਸੀਪਾਂ ਤੇ ਮਾਲ ਪਿਆ ਦੀ ਇਹਦੇ। ਹੋਰ
ਭਰਦੇ ਆ ਹੁਣ ਫੁੱਲ।
ਹੋਰ ਸੀਪਾਂ ਚੱਲਦੀਆਂ ਹੋਣੇ ਫੁੱਲ ਭਰ ਕੇ, ਮਾਲ ਉੱਪਰ ਦੀ ਜਾਣਾ ਚਾਹੀਦਾ ਸਟਾਫ ਵਰਕਰਾਂ ਦੀ, ਥੱਲੇ ਦੀ ਤਾਂ ਬਰੀਕ ਮਾਲ ਆਉਣਾ ਚਾਹੀਦਾ। ਖੁੱਲ੍ਹ ਗਿਆ ਚੱਪਾ, ਖੋਲ੍ਹੀ ਫਿਰ ਕੱਢੀਏ ਬਾਹਰ।
ਹਾਂ।
ਉਹਨੂੰ ਮਾਰ ਲੈ ਕੈਲਾਸ਼ ਦੇ ਭਾਈ ਨੂੰ ਬਾਹਰ। ਕਿੱਥੇ ਗਿਆ?
ਰਾਸਤਾ ਨਹੀਂ ਨਾਲ ਲੈ ਕੇ ਇਹ ਇੱਕ ਤਾਂ ਨੌ ਨੇ ਇਹਨਾਂ ਤੇ ਪਤਾ ਕੀ ਹੈ।
ਪੂਲਰਾਂ ਦੇ ਬਾਈ ਦੇਖੀ, ਉਹਨੂੰ ਮੂੰਹ ਦਿਖਾਉਂਦਾ ਇਹਨਾਂ ਦੇ, ਦੇਖੀ ਕਿਹੋ ਜਿਹੇ ਕਰੇ ਪਏ ਨੇ। ਇਹ ਪੂਲਰ ਬੈਰਿੰਗ ਪੱਟੂ, ਹਾਊਸਿੰਗ ਪੱਟੂਗਾ ਇਹ। ਇੱਥੋਂ ਜਮਾਂ ਤਿੱਖੇ ਸੀ ਇਹ, ਬਹੁਤ ਚੌੜੇ ਕਰਤੇ। ਪਹਿਲਾਂ ਤਾਂ ਆ ਕੇ ਹੁਣ ਇਹ ਗ੍ਰਾਈਂਡਰ ਤੇ ਇਹਨਾਂ ਨੂੰ ਤਿੱਖੇ ਕਰੂੰਗਾ। ਫਿਰ ਮਸ਼ੀਨ ਖੋਲ੍ਹੀ ਆ ਤਾਂ ਬਹੁਤ, ਮੰਨ ਲਓ ਤੁਸੀਂ ਜੁਗਾੜ ਜਿਹਾ ਬਣਾ ਕੇ ਕੰਮ ਕਰਨਾ ਪੈਂਦਾ। ਜਿਵੇਂ ਹੁਣ ਸਾਫਟ ਪੱਟੀ ਆ, ਮਸ਼ੀਨ ਵੈਸੇ ਕੈਲਾਸ਼ ਦੀ ਸਾਫ਼ ਰੱਖੀ ਵੀ ਆ, ਕੋਈ ਐਂ ਆਲਤੂ ਫਾਲਤੂ ਬੜਾ ਛੋਟਾ ਕਾਬਲਾ ਨਟ ਬੋਲਟ ਨਹੀਂ ਪਾਇਆ ਵਾ, ਜਿੱਥੇ ਜਿਹੜੀ ਚੀਜ਼ ਹੈਗੀ ਉੱਥੇ ਪਾਈ ਵੀ। ਪਰ ਥੋੜ੍ਹੀ ਥੋੜ੍ਹੀਆਂ ਕਮੀਆਂ ਨੇ ਵਿੱਚ, ਤੁਹਾਨੂੰ ਦੱਸਾਂਗੇ ਆਪਾਂ ਵੀਡੀਓ 'ਚ ਵੀ, ਨਾਲੇ ਕੈਲਾਸ਼ ਦੀ ਮਸ਼ੀਨ ਫਿੱਟ ਕਰਾਂਗੇ, ਰਿਪੇਅਰ ਕਰਾਂਗੇ ਇਹਦੀ। ਤੇ ਅੱਜ ਤਾਂ ਆਪਾਂ ਨੇ ਖੋਲ੍ਹੀ ਆ ਇਹ। ਮੰਤਰੀ ਚੱਲ ਆ ਜਾ, ਕੱਢੀਏ ਫਿਰ। ਆ ਜਾ, ਆਪਾਂ ਕੱਢ ਦਈਏ ਫਿਰ ਬਾਸਕਟ। ਹਾਂ, ਨਟ ਕੱਢ ਦੇ ਮੰਤਰੀ ਪਹਿਲਾਂ ਸਾਰੇ, ਗਿਰ ਜਾਂਦੇ ਥੱਲੇ ਨੂੰ ਕੀ ਹੁੰਦਾ, ਨਟ ਕੱਢ ਦੇ ਵਿੱਚੋਂ। ਲੈ ਚੱਕੀ ਇੱਧਰੋਂ, ਮੈਂ ਕੱਢਦਾ। ਚੱਕ ਲੈ। ਚਾ ਗੋਲੀਆਂ ਸਾਂਭ ਲਈਆਂ ਦੀਆਂ ਕਿਤੇ ਇੱਥੇ ਆਪਣੀ ਵਰਕਸ਼ਾਪ ਨਹੀਂ ਹੈਗੀ, ਇੱਥੇ ਬਣਾ ਲਾਂਗੇ।
ਗੋਲੀਆਂ ਤਾਂ ਵਿੱਚ ਨੇ ਵੀਰੇ।
ਕੱਢ ਲੈ, ਕੱਢ ਲੈ, ਵਿੱਚ ਕੱਢ ਲੈ।
ਕੱਢ ਲੈ।
ਲੈ।
ਗੋਲੀ ਵੀ ਰੱਖ ਦੇ।
ਥ੍ਰੈਸ਼ਰ ਥਰੂਸ਼ਰ ਬਾਸਕਟ ਕਰਤੀ ਖਾਲੀ। ਬੈੱਡ ਕੱਢ ਲਿਆ, ਬੈੱਡ ਕੱਢ ਕੇ ਪਟਾ ਲਾਤਾ ਨਵਾਂ।
ਹੁਣ ਕਰਾਂਗੇ ਆਪਾਂ, ਫਿੱਟ ਕਰਨ ਲੱਗਾਂਗੇ ਮਸ਼ੀਨ। ਗੈਲ ਡਰਮ ਵਾਲੀ ਪੂਲੀ ਵੀ ਲਾਤੀ ਬਾਈ। ਥੋੜ੍ਹਾ ਜਿਹਾ ਉਹਦਾ ਨਾ ਗਰੀਸ ਵਾਲਾ ਪਾਈਪ ਟੁੱਟਿਆ ਵਾ ਸੀ। ਐਲੀਵੇਟਰ ਖੋਲ੍ਹਤਾ, ਬਸ ਹੁਣ ਲੱਗ ਗਏ ਆਪਾਂ ਫਿੱਟ ਕਰਨ। ਮੰਤਰੀ ਲੱਗਿਆ ਵਾ ਪਟੇ ਕਸਣ। ਕਿਉਂ ਮੰਤਰੀ? ਕੈਲਾਸ਼ ਲੱਗਿਆ ਵਾ, ਕਹਿੰਦਾ ਪੂਲੀ ਮੈਂ ਸਪਰੇਅ ਵਾਲੇ ਪੰਪ ਨਾਲ ਧੋ ਕੇ ਦਿੰਦਾ, ਪ੍ਰੈਸ਼ਰ ਨਾਲ। ਕਿਉਂ ਕੈਲਾਸ਼, ਹੋ ਗਈ ਸਾਫ਼?
कर रहा है।
ਇਹਦੇ ਨਾਲ ਤਾਂ ਪੂਰੀ ਸਾਫ਼ ਹੋ ਜੂ, ਐਨ ਨਵੀਂ ਵਰਗੀ ਨਿਕਲੇ ਹੋਏ। ਸਾਰਾ ਸਮਾਨ ਰੱਖਿਆ ਬਾਈ ਇਹਨੇ। ਸਪਰੇਅ ਵਾਲੀ ਆ ਦੇਖੋ, ਬੜੀ ਢੋਲੀ, ਬੜੀ ਟੈਂਕੀ ਰੱਖੀ ਆ। ਕਣਕ ਵੀ ਲੱਗ ਗਈ ਬਸ ਬੱਲੀਆਂ ਕੱਢਣ। ਫਲ ਵਾਲੇ ਦਰਖਤ ਬਹੁਤ ਲਾਏ ਹੋਏ ਨੇ, ਅੰਬ ਤੇ ਆਪਣੇ ਅਮਰੂਦ। ਪੂਲੀ ਕਰਕੇ ਸਾਫ਼, ਇਹਨੂੰ ਪਾਈਪ ਲਾ ਕੇ, ਇਹਦੇ ਥੋੜ੍ਹੇ ਬੁਸ਼ ਢਿੱਲੇ ਨੇ ਪਿੱਤਲ ਵਾਲੇ, ਉਹ ਬੁਸ਼ ਨਵੇਂ ਲਿਆਂਦੇ ਆਪਾਂ ਨੇ, ਨਵੇਂ ਲਾ ਕੇ ਤੇ ਫਿਰ ਫਿੱਟ ਕਰਦੇ ਆ ਇਹਨੂੰ। ਕੈਲਾਸ਼ ਕਹਿੰਦਾ ਬਾਈ ਬਹੁਤ ਟਾਈਮ ਦਾ ਫੋਨ ਕਰਦਾ ਸੀ ਮੈਨੂੰ, ਕਹਿੰਦਾ ਮਿਲ ਕੇ ਜਾ, ਆ ਜਾ। ਬੈੱਡ ਵੀ ਤਿਆਰ ਕਰਤਾ ਸੀ ਆਪਾਂ ਨੇ। ਮੰਤਰੀ ਬਦਲ ਦੇ ਪਟੇ।
ਬਹੁਤ ਤੈਨੂੰ ਰਹਿ ਗਈ।
ਪਟੇ ਤਾਂ ਹੋਰ ਪਏ ਨੇ ਸਾਰੇ, ਮਾ ਜਿਹੜੇ ਵਿੱਚ ਬੇਕਾਰ ਜਿਹੇ ਨੇ ਪਾ ਦੀਂ ਸਾਰੇ ਨਵੇਂ।
ਪਾਈਏ ਫਿਰ ਆਪਾਂ ਫਟਾਫਟ ਇਹਦਾ thresher, clutch plate, gear check ਕਰਕੇ। ਗੁਟਕਿਆਂ 'ਚ ਤਾਂ ਪਲੇ ਇੰਨੀ ਹੈ ਨਹੀਂ, ਮਾੜੀ ਮੋਟੀ ਆ, ਉਹ ਕੱਢ ਦਾਂਗੇ। ਚੱਲ ਪੁਲੀ ਦੇ ਬਾਈ ਬੁਸ ਲਾਏ ਨੇ ਆਪਾਂ ਨੇ, ਇਹਦੇ ਬੁਸ ਹੋ ਗਏ ਸੀ ਡਾਊਨ, ਬੁਸ ਪੱਟ ਕੇ ਨਵੇਂ ਲਾਤੇ ਆਪਾਂ ਨੇ ਪੁਲੀ ਦੇ। ਕਲਾਸ ਲੱਗਿਆ ਵਾ, ਰੇਗ ਮਾਰ ਲਾਓ ਕੀਲੀਆਂ ਤੇ ਸੈਵਨ ਕਲਾਸ। ਚੱਲ ਦੇਖੀਏ, ਪਹਿਲਾਂ ਤਾਂ ਊਂ ਪਾ ਕੇ ਦੇਖ ਲੈਂਦੇ।
ਲੈ ਪਟੇ ਲਿਆ ਕੇ ਦੇ ਹੋਰ।
ਪਟੇ ਉਹ ਦੂਏ ਪਾ ਲਾ, ਉਹ ਪਏ ਨੇ ਜਿਹੜੇ, ਉਹ 'ਚੋਂ ਪਾ ਦੇ ਵਧੀਆ ਵਧੀਆ ਦੇਖ ਕੇ ਤੂੰ। ਉਹ ਫੂਸ ਵਾਲੀ ਚ ਪਾ ਦਾਂਗੇ ਫਿਰ ਜਿਹੜੇ ਹੈਗੇ ਨੇ ਦੂਏ। ਜਾਂ ਉੱਥੋਂ ਭੱਜ ਕੇ ਨਾਲੇ ਮੈਨੂੰ ਉਹ ਰਬੜ ਰਿੰਗ ਲਿਆ ਕੇ ਦੇ। ਇੱਥੇ ਬਹੁਤ ਪਏ ਨੇ ਟੂਲ 'ਚ, ਨਾਲੇ ਪਟੇ ਚੱਕ ਲਿਆ।
ਕਿਹੜੇ ਚ? ਕਿਹੜੇ ਟੂਲ ਚ ਪਏ ਨੇ?
ਉਹ ਟੂਲ 'ਚ ਰੱਖੇ ਹੋਏ ਨੇ ਉੱਧਰ ਡੱਬੇ 'ਚ। ਤੇ ਉਹ ਪੈਕਟ ਹੀ ਇੱਕ ਦੇਖੀ ਗਲਾਸ ਪਾ ਕੇ। ਇੱਧਰ ਆ ਘੁਮਾਉਣਾ।
ਉਹ
देखो तो रिंग डालेंगे अपन तो कर लेंगे।
ਨਾ ਨਾ, ਪਹਿਲਾਂ ਇਹਨੂੰ ਉੱਥੇ ਹੀ ਪਾ, ਫਿਰ ਇਹ ਐਂ ਨਹੀਂ ਪੈਂਦੀ ਹੁੰਦੀ ਇਹ। ਬਸ ਹੋ ਗਿਆ। ਐਂ ਮਾਰਦੇ ਥੱਲੇ ਚੱਕ ਮੜੀ, ਥੱਲੇ ਵਾਲੇ ਬੱਲੇ ਨੂੰ, ਥੱਲੇ ਵਾਲੇ ਨੂੰ, ਥੱਲੇ ਵਾਲੇ, ਥੱਲੇ ਵਾਲੇ ਨੂੰ ਹੱਥ ਪਾ ਲਾ, ਥੱਲੇ ਵਾਲੇ ਨੂੰ। ਯਾਰ ਬਣ ਗਈ ਗੱਲ।
हम्म।
ਇਹੀ ਤਾਂ ਫਿਰ ਫੋਰਮੈਨੀ ਦਾ ਕੰਮ ਹੁੰਦਾ ਨਾ, ਰਹਿਮਨ ਮਾਰਿਆ।
थोड़ा ऑयल डाल दें बेल से।
ਹਾਂ, ਉਹ ਤਾਂ ਉੱਪੀ ਹੋ ਜਾਣਾ ਨੇ ਇਕੱਠ।
हम्म।
ਚੱਲ ਇਹਨੂੰ ਤੇਲ ਲਾ ਕੇ ਇਕੱਠਾ ਕਰ ਦਿੰਦੇ। ਇਹਨੂੰ ਮਾੜਾ ਜਿਹਾ ਐਂ ਕਰਦੇ ਗਲਾ, ਫਿਰ ਆਪਾਂ ਰੇਤ ਵਿੱਚ ਰੇਕ ਮਾਰ ਲਾ ਦਾਂਗੇ ਬੁੱਚ ਮਾੜਾ ਮੋਟਾ। ਹਾਂ, ਫਿਰ ਉਹਦੀ ਲਾਗ ਆ ਜਾਂਦੀ ਹੈ ਅੰਦਰ। ਚੱਲ ਕੱਢ ਦੇ ਬਾਹਰ ਬਸ।
ਇਹ ਜਿਹੜੇ ਖਤਮ ਜਿਹੇ ਹੋਏ ਪਏ ਨੇ ਵੀਰੇ ਪਟੇ, ਇਹਦੇ ਨਾਲ ਤਾਂ ਫਿਰ ਆਹੀ ਠੀਕ ਨੇ।
ਚੱਲ ਹੈਂ,
ਪਟੇ ਦੇਖੀ ਲੈ, ਇਹਦੇ ਨਾਲ ਤਾਂ ਫਿਰ ਆਹ ਠੀਕ ਨੇ ਕਿ ਬਦਲ।
ਖਤਮ ਨਹੀਂ ਹੈ ਇਹਦੇ ਪਿਛਲੇ ਪਾਸੇ ਉਹ ਦੇਖ ਨਿਸ਼ਾਨੀ ਪਟੇ ਉਹਦੀ।
ਸਾਰਾ ਯਾਰ ਪੁਰਾਣਾ ਵੀ ਆ। ਇਹਨੂੰ ਐ ਪਾਸਾ ਬਦਲ ਕੇ ਪਾ ਦੀ। ਹਾਂ, ਪਾ ਦੀ, ਪਾਸਾ ਘੁਮਾ ਕੇ ਪਾ ਦੀ ਇਹਦਾ।
बारातों में डीजे बजेंगे तो कार्रवाई होगी।
ਇਹਦੇ ਵਿੱਚ ਫਿਰ ਇੱਕ ਮਿੰਟ ਲਈ ਨਸ਼ੇ ਮਾਰੇ।
बारात में डीजे आप बजेगा तो कार्रवाई होगी। अब डीजे बंद हो
लीक मार दी।
ਨਹੀਂ ਨਹੀਂ ਨਹੀਂ, ਲੀਕ ਨਹੀਂ ਫੇਰੀ ਹੈਗੀ।
गया तो अभी वाजा वाला भीड़ पड़ी, वाजा नहीं मिल रहा।
ਇਹ ਤੇ ਹੋਰ ਦੇ ਉੱਤੇ ਲੱਗੀਆਂ ਮੈਂ ਪੈਨਾਂ।
अच्छा।
अच्छा, तीन ग्रीस वाले।
ਤਾਂ ਮੇਰੇ ਕੋਲ ਸਾਡੇ ਹਾਂ ਨਿਸ਼ਾਨੀ ਆ ਗਈ ਉਹ ਪੈਨਾਂ ਦੀ ਵਿੱਚ ਇਹਦੇ।
वही वाजा कोई टेम है कि रात की 9 बजे बाद बंद
ਲੈ ਮਾੜਾ ਰਿੰਗ ਮਾਰ ਲਾ ਲਿਆ।
वही ठीक।
ने बैंड भी खाली 2 घंटा परमिशन के बाद में ये वाइब्रेशन वाइब्रेशन सब बंद, खाली कम आवाज में।
कई।
अपने दो चार
ये डीजे।
ਨਗਾ ਨਵਾਂ ਰਿੰਗ ਮਾਰ ਲਈ ਮਾੜੇ ਫੜ।
अच्छा।
एक वादा पड़ जाता हूँ।
हाँ, गीत आई
VITA तो ठीक खर्चा है।
थी। हमें 5 का 10 ने 10 का 15 डायरेक्ट वाजा वाला।
कई।
ਬਸ ਬਹੁਤ ਬਸ।
भगवान दे है।
हाँ हाँ, देगा कहते भी देगा के।
ਬਗੈਰ ਰੈਮਰ ਤੋਂ ਸਾਰ ਲਿਆ ਦੇਖ ਆਪਾਂ ਨੇ।
हाँ हाँ।
ਤੇਰੇ ਇੱਧਰ ਮਿਲ ਜਾਂਦੀ ਹੈ ਫੈਵੀਕੁੱਕ?
फेविक्विक।
ਹਾਂ,
हाँ, मिल जाएगी।
ਲੈ ਆ ਫਿਰ, ਭੋਰਾ ਭੋਰਾ ਪਾ ਦਾਂਗੇ ਇਹਦੇ ਆਲੇ ਦੁਆਲੇ ਜੇ ਪਾਉਣੀ ਆ।
फेविक्विक थोड़ी वही बो देंगे वो अपने क्या बोलते हैं, एरोलाइट।
ਹੈਗੀ ਆ ਆਪਣੇ ਕੋਲ ਇੱਥੇ ਪਈ ਆ।
नहीं, गांव में मिल जाएगी।
ਦੇਖ ਲੈ, ਲੈ ਆ, ਲਾਉਣੀ ਲਾ ਦਿੰਦੇ ਮਾੜੀ ਮਾੜੀ ਇੱਥੇ। ਫੈਵੀਕੁੱਕ ਤਾਂ ਮਿਲ ਜਾਂਦੀ ਹੈ ਸਾਰੇ ਕਿਤੋਂ।
फेविक्विक तो मिल जाएगी।
ਫੈਵੀਕੁੱਕ ਲਿਆ ਥੋੜੀ ਥੋੜੀ, ਬਸ ਮਾੜੀ ਮਾੜੀ ਲਾਉਣੀ ਆਪਾਂ ਨੇ।
तो ले आओ फेविक्विक। ओए, फेविक्विक ले।
फेविक्विक ला वो दूसरों ने मला।
ਲਾ ਦਿੰਦੇ ਆ ਕਈ ਵਾਰ, ਬਸ ਬਸ।
फेविक्विक ले।
ਤੈਨੂੰ ਪਤਾ ਫਿਰ ਚਲਾਉਣ ਵਾਲੇ ਖਬਰ ਕਿਹੋ ਜਿਹੇ ਕਿਹੋ ਜਿਹੇ ਆ ਜਾਂਦੇ ਨੇ।
कितनी मंगवा फेविक्विक? दो दो।
ਦੋ ਮੰਗਾ ਲਾ ਵਾਧੂ। ਉਹ ਤਾਂ ਥੋੜਾ ਥੋੜੀ ਲਾਉਣੀ ਆਪਾਂ ਨੇ, ਜ਼ਿਆਦਾ ਨਹੀਂ।
दो फेविक्विक ले।
ਫਿਰ ਸਾਲਾ ਜਾਮ ਹੋ ਜਾਂਦੇ। ਨਹੀਂ ਬਸ।
बड़ी आ छोटी आ। फेविक्विक तो 5 5 आ रहा था, 10 10 आई लाऊं।
पाँच पाँच जा फेविक्विक।
ਪੰਜ ਪੰਜ ਵਾਲੀ ਲੈ ਆਈ ਬਸ, ਬਹੁਤ ਆ ਪੰਜ ਪੰਜ ਵਾਲੀ।
हाँ।
ਇੰਨੀ ਜ਼ਿਆਦਾ ਬੜੀ ਕਰਨੀ ਆਪਾਂ ਨੇ, ਉਹਦਾ ਖਰਾਬ ਹੋ ਜਾਂਦੀ ਨਹੀਂ ਫਿਰ।
लो, लाओ लाओ लाओ।
ਬਾਸਲ ਹਾਂ, ਇੱਕ ਬਾਸਲੇ ਦੀ ਹੈ ਨਹੀਂ, ਟੁੱਟੀ ਵੀ ਦੀ।
नहीं।
ਹਾਂ।
अच्छा, इसकी इसमें डाल दिया ना।
ਹਾਂ ਹਾਂ। ਪੁਲੀ ਪਾ ਕੇ ਬਾਈ ਐਲੀਵੇਟਰ ਚੜਾਤਾ। ਗੈਲ ਡਰਮ ਦਾ ਤਾਂ ਹੋ ਗਿਆ ਕੰਮ ਓਕੇ। ਐਲੀਵੇਟਰ ਵੀ ਗਰੀਸ ਕਰਕੇ ਉੱਪਰਲਾ ਹੈੱਡ ਪਾਤਾ ਆਪਾਂ ਨੇ। ਤੇ ਇੱਧਰ ਲੱਗਿਆ ਵਾ ਕਲਾਸ ਨਟ ਕਸਣ। ਹਾਂ, ਇਹਦੀ ਬਾਸਲ ਇੱਕ
डाल रहा हूँ यार।
ਨਹੀਂ ਇੱਥੇ ਤਾਂ ਨਹੀਂ ਪਈ, ਉਰੇ ਤਾਂ ਖੋਲਿਆ ਵੀ ਨਹੀਂ।
अरे नहीं यार।
ਕੂੜੇ ਕਾੜੇ ਚ ਗਿਰ ਗਈ ਹੋਊ। ਚੱਲ ਹੋਰ ਪਾ ਦੇ।
ਪਲੇਨ ਬਦਲਣੀ ਪਊ ਨਾ। ਆ ਪਈ ਆ। ਤਿੰਨ ਸੂਤ ਦੀ ਹੈ।
चल ले, हो जाएगा काम।
ਪੂਰੀ ਪੂਰੀ ਆ। ਖੁੱਲ੍ਹੀ ਦੇਖ ਲੈਂਦੀ ਹੈ, ਕਈ ਵਾਰ ਕੱਢਣ ਲੱਗੇ ਫਿਰ ਔਖਾ ਕਰਦੀ।
अच्छा।
ਚੱਲ।
चल रहा है उधर?
ਹਾਂ।
हाँ।
ਆਹ ਕਰਕੇ ਆਪਾਂ ਹੁਣ ਸਾਰੇ ਬੈਰਿੰਗ ਗਰੀਸ ਕਰ ਦਈਏ ਨਾ।
हाँ।
ਬੈਰਿੰਗ ਗਰੀਸ ਕਰਕੇ, ਚਲ।
चल।
ਫਿਰ ਪਾਵਾਂਗੇ ਆਪਾਂ ਕੱਲ੍ਹ ਨੂੰ ਥ੍ਰੈਸ਼ਰ ਤੇ ਬੈੱਡ। ਕੈਲਾਸ਼ ਬਾਈ ਬਹੁਤ ਟਾਈਮ ਦਾ ਫੋਨ ਕਰਦਾ ਸੀ ਮੈਨੂੰ, ਹੋ ਗਏ 7-8 ਮਹੀਨੇ, ਆ ਜਾ, ਗੇੜਾ ਮਾਰ ਜਾ। ਮੈਂ ਕਿਹਾ ਚੱਲ ਆਏ ਤਾਂ ਹੋਏ ਆ, ਹੁਣ ਰਿਪੇਅਰ ਤੇਰੀ ਕੰਬਾਈਨ ਵੀ ਰਿਪੇਅਰ ਕਰਕੇ ਚੱਲੀਏ। ਮੰਤਰੀ ਲੱਗਿਆ ਵਾ ਪਟੇ ਕੱਸਣ। ਪਹਿਲਾਂ ਇੱਕ ਚੈਨ ਤਿਆਰ ਕਰਤੀ, ਫੂਸ ਵਾਲੀ ਰਹਿੰਦੀ, ਫੂਸ ਵਾਲੀ ਦੇ ਬਦਲ ਤੇ ਪਟੇ। ਤੁਹਾਨੂੰ ਹੋਰ ਵੀ ਦਿਖਾਵਾਂਗੇ ਬਈ, ਕੈਲਾਸ਼ ਦਾ ਬਹੁਤ ਕੁਛ ਇੱਥੇ ਲਾਇਆ ਹੋਇਆ, ਫਲ ਫਰੂਟ ਵਾਲੇ ਸਾਰੇ ਬੂਟੇ ਲਾਏ ਹੋਏ ਨੇ, ਬਹੁਤ ਤਰ੍ਹਾਂ ਦੀ ਖੇਤੀ ਕਰਦਾ ਹੈ। ਤੇ ਹਾਂਜੀ, ਮੇਰੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਤੇ ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਅਤੇ ਕੈਲਾਸ਼ ਦਾ ਇਹਦਾ ਗੰਨਾ ਵੀ ਲਾਇਆ ਵਾ, ਗੰਨੇ ਚੂਪਣ ਵਾਸਤੇ। ਐਮਪੀ 'ਚ ਇਮਲੀ ਦੇ ਦਰਖਤ ਬਹੁਤ ਹੁੰਦੇ ਨੇ। ਧਰਤੀ ਦੇ ਵਿੱਚ ਛੋਟੇ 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 ਪੱਥਰ ਬਹੁਤ। ਇਹਨਾਂ ਦੇ ਜਿੱਦਾਂ ਹਲ ਹੋ ਗਏ, ਸੁਹਾਗਾ ਹੋ ਗਿਆ, ਆਪਣੇ ਨਾਲੋਂ ਤਾਂ ਬਹੁਤ ਹੋਰ ਤਰ੍ਹਾਂ ਦੇ ਨੇ। ਜਿਵੇਂ ਹਲਾਂ ਵਾਲੀਆਂ ਟੈਨਾਂ ਨੇ, ਆਹ ਬਹੁਤ ਹੈਵੀ 'ਚ ਮੋਟੀਆਂ ਲੱਗੀਆਂ ਹੋਈਆਂ ਨੇ। ਆਹ ਵਾਲੀਆਂ ਟੈਨਾਂ ਜਿੱਥੇ ਦੇਖੋ ਵੀ ਹਲ ਚੱਲਦਾ, ਇਹੀ ਲੰਘਦੀਆਂ ਫਿਰ ਪੱਥਰ ਵਿੱਚ ਦੀ।